ਇੰਜਨ ਗੇਅਰ ਦਾ?
ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ ਦੀ।
ਹਾਂਜੀ।
ਇਹ 97 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ।
ਠੀਕ ਹੈ ਜੀ।
14 ਮਾਡਲ ਹੈ, ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਹੈ, ਚਾਰੇ ਟਾਇਰ ਇਹਦੇ ਨਵੇਂ ਆ। ਫਸਟ ਪਾਰਟੀ ਦੇ ਟਰੈਕਟਰ ਇਹ ਹੈ, ਸਰਸਾ ਨੰਬਰ ਹੈ, 900 ਘੰਟਾ ਚੱਲਿਆ, ਸਾਰਾ ਟਰੈਕਟਰ ਓਰੀਜਨਲ ਹੈ। ਭਲਾਂ ਦੀ ਹਾਰ ਪਾ ਕੇ ਬੰਦਾ ਲੈ ਜੇ, ਕੋਈ ਐ ਨਹੀਂ ਕਹਿ ਸਕਦਾ ਕਿ ਤੁਸੀਂ ਏਜੰਸੀ ਚੋਂ ਨਹੀਂ ਲੈ ਕੇ।
ਹਾਂਜੀ।
ਚਾਰੇ ਟਾਇਰ 70 ਤੋਂ 75 ਪੈਸੇ ਪਏ ਹੈ ਜੀ।
ਚਾਲੇ 70 ਤੋਂ 75 ਪੈਸੇ ਟਾਇਰ ਨੇ।
ਸਰਸਾ ਨੰਬਰ ਹੈ, 14 ਮਾਡਲ ਹੈ ਜੀ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ।
ਚਾਰੇ ਟਾਇਰ ਨਵੇਂ ਆ ਜੀ, ਇਹਦੇ ਟਾਇਰ ਚਾਰੇ ਨਾਲ ਦੇ ਆ ਜੀ।
ਚਾਰੇ ਟਾਇਰ ਨਾਲ ਦੇ ਆਗੇ।
1800 ਘੰਟਾ ਓਰੀਜਨਲ ਚੱਲਿਆ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ talwandi sabho tractor ਮੰਡੀ ਤੇ ਪਹੁੰਚੇ ਸੀ ਤੇ ਬਾਈ ਜੱਸੂ ਨਾਲ ਫੇਰ ਹੈ।
ਹੋਰ ਠੀਕ ਆ, ਵਧੀਆ ਬਾਈ।
ਕੀ ਹਾਲ ਹੈ? ਵੇਚਤੇ?
ਹਾਂ, ਵਿਕੀ ਜਾਂਦੇ ਆ।
ਵਿਕੀ ਜਾਂਦੇ ਆ?
ਹਾਂ।
ਕੋਈ ਵੀਡੀਓ ਤੇ ਵਿਕਿਆ ਹੈ?
ਹਾਂ, ਵੀਡੀਓ ਤੇ ਵੀ ਵਿਕਦੇ ਆ।
ਵਿਕਦੇ ਆ?
ਹਾਂ।
ਠੀਕ ਹੈ। ਤੇ ਸਕੂਲ ਸਕਾਲ ਜਾਣਾ ਹੁੰਦਾ ਫਿਰ?
ਹਾਂ, ਜਾਂਦੇ ਹੁੰਦੇ।
ਠੀਕ ਹੈ, ਚਲੋ। ਤੇ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਅੱਜ ਤਾਂ ਹੈਗੇ ਜੀ 8-10 ਹੀ ਟਰੈਕਟਰ ਆਪਣੇ ਕੋਲ।
8-10 ਹੀ ਨੇ।
ਹਾਂ, ਘਰੇ ਨਵੇਂ ਟਰੈਕਟਰ ਹੁੰਦੇ ਜਮਾ।
ਤੇ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ? ਕੰਡੀਸ਼ਨਾਂ ਦੇ ਨਵੇਂ ਰਹਿਣਗੇ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ?
ਸਾਰੇ ਓਰੀਜਨਲ, ਕਾਪੀ ਕਾਗਜ਼ ਦੀ ਤਾਂ ਆਪਣੀ 100 110% ਗਾਰੰਟੀ ਹੁੰਦੀ ਹੈ।
110% ਗਾਰੰਟੀ।
ਹਾਂਜੀ।
ਹੁਣ ਆਪਾਂ 35 ਦੇ ਫਾਰਮ ਤੋਂ ਸਟਾਰਟ ਕਰਦੇ ਆ, ਦੱਸੀ ਕਰਾ ਇਹਦੇ ਬਾਰੇ।
ਇਹ ਟਾਇਰ ਅਗਲੇ 40-45 ਪੈਸੇ ਆ, ਪਿਛਲੇ ਹੈਗੇ ਆ 70-75 ਪੈਸੇ।
ਅੱਛਾ ਜੀ।
ਸਾਰਾ ਟਰੈਕਟਰ ਓਰੀਜਨਲ ਆ।
ਠੀਕ ਹੈ ਜੀ।
ਹਾਂਜੀ।
ਇੰਜਨ ਗੇਅਰ ਦਾ?
ਫੁੱਲ ਗਾਰੰਟੀ ਹੈ ਜੀ ਇੰਜਨ ਗੇਅਰ ਦੀ।
ਹਾਂਜੀ।
1,46,000 ਰੁਪਏ ਡਿਮਾਂਡ ਆ, 2002 ਮਾਡਲ ਹੈ।
2002 ਮਾਡਲ, 1,46,000 ਡਿਮਾਂਡ ਆ। ਦੇਣਾ ਕਿੰਨੇ ਦਾ?
ਹਾਂ, ਆਹ ਦੇਖੋ, ਸਾਰਾ ਓਰੀਜਨਲ ਪਿਆ ਥੱਲੋਂ ਜੀ।
ਠੀਕ ਹੈ ਜੀ।
ਇਹ ਦੇ ਦਾਂਗੇ ਜੀ 1,35,000 ਦਾ।
1.35 ਦਾ ਮਿੱਤਰੋ ਜੱਸੂ ਕਹਿੰਦਾ ਬਣੂਗਾ, ਹੋਰ 5-4 ਹਜ਼ਾਰ ਹੋ ਜੂ ਯਾਰ ਮਾਨਤਾ ਨਾਲ। ਤੇ ਮੂਹਰੇ 60 ਦਾ ਫਾਰਮ ਆ ਗਿਆ।
ਉਹ ਖੜਾ।
ਦੱਸੀ ਬਾਈ।
ਇਹ 97 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ।
ਠੀਕ ਹੈ ਜੀ।
ਅਗਲੇ ਟਾਇਰ ਨਵੇਂ ਆ, ਪਿਛਲੇ 70-75 ਪੈਸੇ ਆ ਜੀ।
ਠੀਕ ਹੈ ਜੀ।
ਪੂਰਾ ਸੋਹਣਾ ਟਰੈਕਟਰ, ਪੰਜਾਬ ਦਾ ਨੰਬਰ ਹੈ।
ਪੰਜਾਬ ਦਾ ਨੰਬਰ ਹੈ। ਇੰਜਨ ਗੇਅਰ ਦਾ?
ਫੁੱਲ ਗਾਰੰਟੀ ਇੰਜਨ ਗੇਅਰ ਦੀ, ਡਬਲ ਡਿਸਟ੍ਰੀਬਿਊਟਰ ਵੀ ਲਾ ਰੱਖਿਆ ਦੇਖੋ।
ਇੰਜਨ ਗੇਅਰ ਦਾ ਡਬਲ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਰੇਟ?
ਰੇਟ ਇਹਦਾ ਜੀ 1,75,000 ਰੁਪਿਆ।
ਦੇਣਾ?
ਦੇ ਦਾਂਗੇ ਜੀ 1,60,000 ਦਾ।
1.60 ਦਾ ਮਿੱਤਰੋ ਇਹ ਬਣੂ। ਤੇ ਮੂਹਰੇ ਆ ਗਿਆ ਸੋਨਾਲੀਕਾ 35 ਦਾ।
14 ਮਾਡਲ ਹੈ, ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਹੈ।
ਠੀਕ ਹੈ ਜੀ।
ਐਲਨਾਬਾਦ ਦਾ ਨੰਬਰ ਹੈ।
ਠੀਕ ਹੈ ਜੀ।
ਫਸਟ ਪਾਰਟੀ ਦਾ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ?
ਫੁੱਲ ਗਾਰੰਟੀ ਹੈ, ਬਾਹ ਕੇ ਲੈ ਜਾਣ ਭਲਾ ਦੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਾਹ ਕੇ ਜਾ ਸਕਦੇ ਹੋ।
ਹਾਂ, ਲੋਨ ਵੀ ਆਪਾਂ ਟਰੈਕਟਰ ਤੇ ਕਰਾ ਦਾਂਗੇ ਤੇ।
ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮਾਡਲ ਲੋਨ ਵੀ ਹੋ ਜਾਊਗਾ। ਮਾਡਲ ਤੇ ਰੇਟ?
ਮਾਡਲ 2014, ਰੇਟ 3.15 ਹੈ ਜੀ, 2,85,000 ਦਾ ਇਹਦਾ ਸੌਦਾ ਜੀ।
285 ਦਾ ਸੌਦਾ ਹੋਊ ਮਿੱਤਰੋ। ਮੂਹਰੇ ਆ ਗਿਆ ਐਨਸੀ ਆਸਾ 241, ਦੱਸੀ ਬਾਈ।
ਚਾਰੇ ਟਾਇਰ ਇਹਦੇ ਨਵੇਂ ਆ, ਫਸਟ ਪਾਰਟੀ ਦੇ ਟਰੈਕਟਰ ਇਹ ਹੈ, ਸਰਸਾ ਨੰਬਰ ਹੈ।
ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਹੈ।
ਹਾਂਜੀ।
2016 ਮਾਡਲ।
2016 ਮਾਡਲ ਆ ਗਿਆ।
2,60,000 ਰੁਪਏ ਦੀ ਡਿਮਾਂਡ ਹੈ ਜੀ।
ਹਾਂਜੀ।
2,40,000 ਦਾ ਇਹਦਾ ਸੌਦਾ ਜੀ।
2,40,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਮੂਹਰੇ ਆ ਗਿਆ 35 ਦਾ ਸੋਨਾਲੀਕਾ 39 HP ਚ।
ਇਹ 22 ਮਾਡਲ ਹੈ।
ਹਾਂਜੀ।
900 ਘੰਟਾ ਚੱਲਿਆ, ਸਾਰਾ ਟਰੈਕਟਰ ਓਰੀਜਨਲ ਹੈ। ਭਲਾਂ ਦੀ ਹਾਰ ਪਾ ਕੇ ਬੰਦਾ ਲੈ ਜੇ, ਕੋਈ ਐ ਨਹੀਂ ਕਹਿ ਸਕਦਾ ਕਿ ਤੁਸੀਂ ਏਜੰਸੀ ਚੋਂ ਨਹੀਂ ਲੈ ਕੇ ਆਏ।
ਹਾਂਜੀ। ਠੀਕ ਹੈ। ਤੇ ਇੰਜਨ ਗੇਅਰ ਦਾ ਓਕੇ?
ਫੁੱਲ ਗਾਰੰਟੀ, ਸਾਰਾ ਟਰੈਕਟਰ ਨਵਾਂ ਹੀ ਪਿਆ ਜੀ।
ਠੀਕ ਹੈ। ਮਾਡਲ?
ਮਾਡਲ 22 ਹੈ, ਕੱਲਾ ਮਾਡਲ ਹੀ 22 ਹੈ ਜੀ, ਕੰਡੀਸ਼ਨ ਆ ਦੇਖੋ।
ਹਾਂਜੀ।
ਆ ਸਲਫ ਸੁਲਫ ਤੋਂ ਹਜੇ ਆ ਪੱਟੇ ਨਹੀਂ ਗਏ ਜੀ।
ਤੇ ਰੇਟ?
ਰੇਟ ਜੀ ਇਹਦਾ 4,60,000 ਰੁਪਈਆ।
ਦੇਣਾ ਕਿੰਨੇ ਦਾ?
ਇਹ ਦੇ ਦਾਂਗੇ 4,40,000।
440 ਦਾ ਮਿੱਤਰੋ ਇਹ ਬਣੂ। ਮੂਰੇ ਆ ਗਿਆ 750 ਸੋਨਾਲੀਕਾ, ਟਰੈਕਟਰ ਚੈੱਕ ਕਰ ਸਕਦੇ ਹੋ। ਦੱਸੀ ਬਾਈ ਇਹਦੇ ਬਾਰੇ।
ਚਾਰੇ ਟਾਇਰ 70 ਤੋਂ 75 ਪੈਸੇ ਪਏ ਹੈ ਜੀ।
ਚਾਲੇ 70 ਤੋਂ 75 ਪੈਸੇ ਟਾਇਰ ਨੇ।
ਸਰਸਾ ਨੰਬਰ ਹੈ ਜੀ।
ਸਰਸਾ ਨੰਬਰ ਹੈ। ਇੰਜਨ ਗੇਅਰ ਦਾ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ।
ਫੁੱਲ ਗਾਰੰਟੀ ਹੈ ਜੀ।
ਤੇ ਮਾਡਲ ਤੇ ਰੇਟ ਕਿੰਨਾ ਰਹੂ ਜੱਸੂ?
ਮਾਡਲ ਆ ਇਹਦਾ 2014 ਜੀ, ਰੇਟ 4 4.25 ਹੈ ਜੀ, 4.10 ਦਾ ਇਹਦਾ ਸੌਦਾ।
4.25 ਰੇਟ ਹੈ, 4.10 ਦਾ ਸੌਦਾ।
ਹਾਂਜੀ।
ਬਾਕੀ ਮੌਕੇ ਤੇ ਹੋਰ ਹੋ ਜੂ?
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮੌਕੇ ਤੇ ਮਾਨਤਾਨ ਹੋਰ ਹੋ ਜੂ ਮਿੱਤਰੋ। ਟਰੈਕਟਰ ਲੋਨ ਵੀ ਹੋ ਜੂਗਾ।
ਲੋਨ ਵੀ ਕਰਾ ਦਾਂਗੇ ਆਪਾਂ। ਹਾਂ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 45 ਦਾ ਫਾਰਮ ਬਾਈ।
14 ਮਾਡਲ ਹੈ ਜੀ।
ਹਾਂਜੀ।
ਟਰੈਕਟਰ ਸਾਰਾ ਓਰੀਜਨਲ ਹੈ ਜੀ।
ਠੀਕ ਹੈ ਜੀ।
ਚਾਰੇ ਟਾਇਰ ਨਵੇਂ ਆ ਜੀ।
ਚਾਰੇ ਟਾਇਰ ਨਵੇਂ ਨੇ।
ਹਾਂਜੀ।
ਇੰਜਨ ਗੇਅਰ ਦਾ ਕਿੱਦਾਂ?
ਡਬਲ ਡਿਸਟ੍ਰੀਬਿਊਟਰ, ਪੂਰਾ ਇੱਕ ਨੰਬਰ ਟਰੈਕਟਰ, ਬਾਹ ਕੇ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਜੀ ਬੰਦਾ।
ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 2014 ਜੀ, ਰੇਟ ਹੈਗਾ ਜੀ 3,75,000 ਰੁਪਿਆ।
375। ਦੇਣਾ ਕਿੰਨੇ ਦਾ?
ਇਹ ਦੇ ਦਾਂਗੇ ਜੀ 3.5 ਲੱਖ ਦਾ। ਹਾਂਜੀ।
3.5 ਲੱਖ ਦਾ ਮਿੱਤਰੋ ਸਹੀ ਇਹ ਬਣੂਗਾ। ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਡਿਸਟ੍ਰੀਬਿਊਟਰ ਵੀ ਮੈਨੂੰ ਲੱਗਦਾ ਟਰੈਕਟਰ ਦੇ ਲੱਗਿਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ ਹਾਂ, ਡਿਸਟ੍ਰੀਬਿਊਟਰ ਵੀ ਲਗਾ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਅੱਗੇ ਆ ਗਿਆ ਜੀ 44 ਦਾ।
ਅੱਗੇ ਆ ਗਿਆ 44 ਦਾ XT।
ਹਾਂਜੀ।
ਦੱਸੀ ਬਾਈ ਕਰਾਂ ਇਹਦੇ ਬਾਰੇ।
ਇਹਦੇ ਟਾਇਰ ਚਾਰੇ ਨਾਲ ਦੇ ਆ ਜੀ।
ਚਾਰੇ ਟਾਇਰ ਨਾਲ ਦੇ ਆ ਗਏ।
1800 ਘੰਟਾ ਓਰੀਜਨਲ ਚੱਲਿਆ।
1800 ਘੰਟਾ ਰੇਹ ਨਾਲ ਚੱਲਿਆ।
ਹਾਂਜੀ, ਫਸਟ ਪਾਰਟੀ ਦਾ ਟਰੈਕਟਰ ਹੈ, ਸਰਸਾ ਨੰਬਰ ਆ।
ਫਸਟ ਪਾਰਟੀ ਦਾ ਟਰੈਕਟਰ ਹੈ, ਸਰਸਾ ਨੰਬਰ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਮੂਰੇ ਬੈਂਪਰ ਤੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ। ਤੇ 21/22 ਤੇ 588 ਡਿਮਾਂਡ ਹੈ। ਤੇ ਦੇਣਾ ਕਿੰਨੇ ਦਾ?
585 ਹੈ ਜੀ, ਆਹ ਤਾਂ ਪਤਾ ਨਹੀਂ ਕੌਣ ਪਾ ਗਿਆ।
ਤੇ ਇਹ ਕੌਣ ਪਾ ਗਿਆ?
85 ਹੈ ਰੇਟ ਇਹਦਾ।
85 ਹੈ।
ਹਾਂ, 5,85,000 ਰੁਪਏ ਦਾ ਰੇਟ ਹੈ ਜੀ।
ਠੀਕ ਹੈ। ਇਹ 88 ਕਿਵੇਂ ਪਤਾ ਸੀ, ਕਿਹਨੇ ਪਤਾ?
ਉਹ ਕੋਈ ਊਂ ਕੱਚੇ ਜਾਂ ਮਾਰ ਗਿਆ ਉਹ।
ਸਕੈਚ ਜਾਂ ਮਾਰ ਗਿਆ।
ਹਾਂ, ਇਹ ਦੇ ਦਾਂਗੇ ਆਪਾਂ 5,65,000 ਦਾ।
ਦੇਣਾ ਕਿੰਨੇ ਦਾ? 565 ਦਾ।
ਹਾਂ,
565 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਰੇ ਆ ਗਿਆ 45 ਦਾ ਸੋਨਾਲੀਕਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਦੱਸੀ ਬਾਈ ਇਹਦੇ ਬਾਰੇ।
ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ, ਸਾਰਾ ਟਰੈਕਟਰ ਓਰੀਜਨਲ ਹੈ।
ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਸਾਰਾ ਟਰੈਕਟਰ ਰੇ ਨਾਲ ਹੈ।
ਹਾਂਜੀ, ਫੁੱਲ ਗਾਰੰਟੀ ਹੈ, 12 ਮਾਡਲ ਆ।
ਇੰਜਨ ਗੇਅਰ ਦਾ ਕਿੱਦਾਂ ਹੈ? ਫੁੱਲ ਗਾਰੰਟੀ, 12 ਮਾਡਲ ਆ ਗਿਆ। ਤੇ ਰੇਟ ਕਿੰਨਾ ਆ ਗਿਆ?
ਰੇਟ ਆ ਗਿਆ ਜੀ ਇਹਦਾ 3,60,000 ਰੁਪਿਆ।
ਦੇਣਾ ਕਿੰਨੇ ਦਾ?
340 ਦਾ ਇਹਦਾ ਸੌਦਾ ਜੀ।
340 ਦਾ। 3,40,000 ਦਾ ਮਿੱਤਰੋ ਇਹ ਟਰੈਕਟਰ ਬਣੂ। ਨੁਕਰੇ ਵਰਗਾ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਚ ਹੈ। ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਮੂਰੇ 740 ਸੋਨਾਲੀਕਾ ਆ ਗਿਆ।
ਇਹ ਰਾਜਸਥਾਨ ਨੰਬਰ ਹੈ ਜੀ।
ਹਾਂਜੀ।
ਸਾਰਾ ਟਰੈਕਟਰ ਓਰੀਜਨਲ ਹੈ, 2004 ਮਾਡਲ।
ਠੀਕ ਹੈ ਜੀ।
1,45,000 ਰੁਪਏ ਦੀ ਡਿਮਾਂਡ ਆ, 1.25 ਲੱਖ ਦਾ ਇਹ ਬਣ।
ਠੀਕ ਹੈ, 1.25 ਲੱਖ ਦਾ।
ਹਾਂ,
1.25 ਲੱਖ ਦਾ ਮਿੱਤਰੋ ਇਹ ਬਣੂਗਾ। ਟਰੈਕਟਰ ਚੰਗਾ, ਸਾਰਾ ਰੰਗ ਪੇਂਟ ਦਾ ਓਕੇ ਹੈ। ਟਾਇਰ ਥੋੜੇ ਡਾਊਨ ਨੇ, ਟਾਇਰ ਡਾਊਨ ਨੇ।
ਟਾਇਰ ਤਾਂ ਗੋਲ ਹੈ ਜੀ, 30 35 ਪੈਸੇ।
ਠੀਕ ਹੈ। ਤੇ ਮੂਰੇ ਆ ਗਿਆ 35 ਦਾ ਸੋਨਾਲੀਕਾ।
ਇਹ 12 ਮਾਡਲ ਹੈ ਜੀ, ਪੰਜਾਬ ਨੰਬਰ ਹੈ।
ਹਾਂਜੀ। ਹਾਂਜੀ।
ਟਾਇਰ ਨਾਲ ਦੇ ਪਏ ਇਹਦੇ।
ਟਾਇਰ ਨਾਲ ਦੇ ਪਏ ਨੇ। ਟਾਇਰ ਥੋੜੇ ਪਿਛਲੇ ਤਾਂ ਡਾਊਨ ਨੇ, ਪਿਛਲੇ ਡਾਊਨ ਨੇ, ਅਗਲੇ ਨਵੇਂ ਨੇ।
ਹਾਂ, ਅਗਲੇ ਨਵੇਂ, ਫੁੱਲ ਗਾਰੰਟੀ ਹੈ ਜੀ।
ਤੇ ਇੰਜਨ ਗੇਅਰ ਦਾ ਕਿੱਦਾਂ ਰਹੂ? ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਪੰਜਾਬ ਦਾ ਨੰਬਰ ਹੈ।
ਪੰਜਾਬ ਦਾ ਨੰਬਰ ਹੈ ਤੇ ਕੱਸੂ ਮਗਰਿਆਟਾ ਚ ਹੈ। ਤੇ ਮਾਡਲ ਤੇ ਰੇਟ?
ਮਾਡਲ 2012 ਜੀ, ਰੇਟ 2,72,000 ਹੈ।
ਹਾਂਜੀ।
260 ਦਾ ਇਹਦਾ ਸੌਦਾ ਜੀ।
260 ਦਾ ਇਹਦਾ ਸੌਦਾ ਬਣੂਗਾ ਬਾਈ। ਤੇ ਜੱਸੂ ਹੋਰ ਵੀ ਹੁੰਦੇ?
ਹਾਂ, ਘਰੇ ਵੀ ਖੜੇ ਆਪਣੇ ਟਰੈਕਟਰ, ਬਹੁਤ ਟਰੈਕਟਰ ਹੁੰਦੇ ਆ, ਹੁਣ ਕਿਰਾਏ ਭਾੜੇ ਤੇ ਚੱਲੀ ਜਾਂਦੇ ਆ ਜੀ।
ਅੱਛਾ, ਕਿਰਾਏ ਭਾੜੇ ਤੇ ਚੱਲੀ ਜਾਂਦੇ।
ਇੱਕ XT Punjab number ਖੜਾ PB 31 Mansa, ਉਹ ਵੀ ਟਰੈਕਟਰ 1400 ਘੰਟਾ ਰੀਜਨਲ ਚੱਲਿਆ ਜੀ, ਤੇ ਉਹ ਬਣ ਜੂਗਾ ਜੀ ਆਪਾਂ ਨੂੰ 5,65,000 ਤੇ ਉਹ ਬਣੂ।
ਹਾਂਜੀ, ਠੀਕ ਹੈ ਜੀ। 5 ਪੈਂਹਠ ਦਾ।
ਹਾਂ, ਮਾਨਸਾ ਨੰਬਰ ਆ ਉਹ, XT ਉਹ ਹੈ ਜੀ, 23 ਮਾਡਲ ਆ ਉਹ।
ਠੀਕ, ਮਾਨਸਾ ਦਾ ਨੰਬਰ, XT ਹੈ, 23 ਮਾਡਲ ਹੈ।
ਹਾਂ,
ਠੀਕ, ਤੇ ਮੋਬਾਈਲ ਨੰਬਰ ਕਿੰਨਾ ਜੱਸੀ?
9518468002, 9518468002।
ਇਹ ਬਾਈ ਮੋਬਾਈਲ ਨੰਬਰ ਹੈ, ਕਰ ਲਓ ਕੰਟੈਕਟ ਹਨਾ। ਤੇ ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।